ਲੋਗ ਜੋ ਬਾਹਰ ਸ਼ੀਸ਼ੇ ਲੱਗੇ ਆ ਉਹਨਾਂ ਨੂੰ ਤੋੜ ਗਿਆ ਇਹ ਰਾਤ ਕੋਈ ਸ਼ਰਾਰਤੀ ਆਨਸਰ ਸੀਗਾ ਉਹ ਆਇਆ ਮਤਲਬ ਕੈਮਰੇ ਦੇ ਵਿੱਚ ਵੀ ਦੇਖਿਆ ਗਿਆ ਉਹ ਆਇਆ ਤੇ ਵੱਟੇ ਮਾਰ ਕੇ ਵਾਪਸ ਚਲੇ ਗਿਆ ਕੈਮਰੇ 'ਚ ਸਿਰਫ ਇੱਕ ਪਰਸਨ ਆ ਰਿਹਾ ਉਹ ਬੜਾ ਆਰਾਮ ਨਾਲ ਆ ਰਿਹਾ ਵੱਟੇ ਦੇ ਪਿੱਛੋਂ ਲੈ ਕੇ ਆ ਰਿਹਾ ਮਾਰ ਕੇ ਆਰਾਮ ਨਾਲ ਹੀ ਚਲੇ ਗਿਆ ਰਾਤ ਕੋਈ ਬੰਦਾ ਸਾਡੀ ਗਾਰਡ ਸਿਨ ਡਿਊਟੀ 'ਚ ਸੀ ਜੋ ਜੋ ਬਾਹਰ ਸ਼ੀਸ਼ੇ ਲੱਗੇ ਆ ਉਹਨਾਂ ਨੂੰ ਤੋੜ ਗਿਆ ਅਸੀਂ ਸਵੇਰੇ ਪੋਸ ਨੂੰ 5 ਵਜੇ ਕੰਪਲੀਟ ਕਰਕੇ ਤੇ ਉਹ ਇਹ ਤਾਂ ਐਕੀ ਗੱਲ ਕਰ ਰਹੇ ਆ ਜੋ ਵੀ ਸਾਨੂੰ ਉਹ ਦੱਸਣਗੇ ਅਸੀਂ ਛੋਟੇ ਸਾਹਮਣੇ ਕਰਦੇ ਆਂ ਪ੍ਰਧਾਨ ਜੀ ਹੋਰ ਕੋਈ ਨੁਕਸਾਨ ਹੋਰ ਕੋਈ ਨੁਕਸਾਨ ਨਹੀਂ ਜੀ ਕੋਈ ਬੇਇਤਬਾਜੀ ਨਹੀਂ ਕੁਝ ਨਹੀਂ ਹੋਇਆ ਕੋਈ ਬੋਲਕਿਆ ਕੋਈ ਕੁਝ ਨਹੀਂ ਹੋਇਆ ਜੀ ਸੀਸੀਟੀਵੀ ਕੈਮਰੇ ਫੋਨ ਦੇ ਵੀ ਹਾਂ ਜੀ ਲੱਗੇ ਆ ਜੀ ਉਹਨਾਂ ਨੇ ਉਹਨਾਂ ਦੀ ਫੋਟੋ ਲੈ ਲਈ ਹੈ ਉਹ ਕਹਿੰਦੇ ਅਸੀਂ ਬੰਦਾ ਭਾਰ ਕੇ ਇਹ ਤੋਂ ਪੁੱਛਦੇ ਕਿ ਇਹਦੀ ਮਨਚਾਹ ਸੀ ਅੱਛਾ ਕਿੰਨੇ ਕੁ ਲੋਕ ਸੀ ਜਿਹੜੇ ਆਏ ਸੀ ਕੋਈ ਇੱਕੋ ਹੀ ਆਇਆ ਇੱਕੋ ਹੀ ਆਇਆ ਕਿੰਨੇ ਕ ਵਜੇ ਦੀ ਘਟਨਾ ਹੈ ਰਾਤ ਕੋਈ 11:00 ਤੋਂ 12:00 ਵਜੇ ਦੀ ਅਸੀਂ ਸਵੇਰੇ ਜਦੋਂ ਦਰਬਾਰ ਸਾਹਿਬ ਆਈ ਮੱਥਾ ਟੇਕਣ ਉਹਦੇ ਪਤਾ ਲੱਗਿਆ ਵੀ ਐਂ ਕਰਕੇ ਰਾਤ ਜਿਹੜੇ ਸ਼ੀਸ਼ੇ ਕਿਉਂ ਖਿਲਰੇ ਪਏ ਸਾਰਾ ਸਮਾਂ ਪਤਾ ਕਰਿਆ ਵੀ ਕੀ ਗੱਲ ਹੋਈ ਹੈ ਫੇ ਰਾਤ ਕੋਈ ਸ਼ਰਾਰਤੀ ਜਾਂ ਸਰ ਸੀਗਾ ਹਾਂਜੀ ਉਹ ਆਇਆ ਮਤਲਬ ਕੈਮਰੇ ਦੇ ਵਿੱਚ ਵੀ ਦੇਖਿਆ ਗਿਆ ਉਹ ਆਇਆ ਤੇ ਵੱਟੇ ਮਾਰ ਕੇ ਬਫ ਚਲੇ ਗਿਆ ਜੀ ਸ਼ੀਸ਼ੇ ਟੁੱਟੇ ਆ ਜੀ ਸ਼ੀਸ਼ੇ ਟੁੱਟੇ ਆ ਹਾਂਜੀ ਪੱਕੀ ਉਹਦੀ ਕੀ ਮਨਸ਼ਾ ਸੀ ਇਹ ਤਾਂ ਹੁਣ ਪੁਲਿਸ ਆਈ ਹੈ ਉਹਨੇ ਕੈਮਰੇ ਵਗੈਰਾ ਦੇਖੇ ਆ ਉਹ ਕਹਿੰਦੇ ਵੀ ਅਸੀਂ ਇਨਵੈਸਟੀਗੇਸ਼ਨ ਕਰਕੇ ਬੜਾ ਜਲਦੀ ਜਿਹੜਾ ਇਹਨੂੰ ਫੜ ਲਾਂਗੇ ਦੋਸ਼ੀ ਨੂੰ ਤੇ ਜੋੜੀ ਵੀ ਕਾਰਵਾਈ ਆ ਫਿਰ ਅਸੀਂ ਆਪਣੇ ਤੱਥ ਜੋ ਵੀ ਆਉਣਗੇ ਤੁਹਾਡੇ ਸਾਹਮਣੇ ਦੱਸਾਂਗੇ ਕੈਮਰੇ 'ਚ ਕੀ ਕੁਝ ਆਇਆ ਕੈਮਰੇ 'ਚ ਸਿਰਫ ਇੱਕ ਪਰਸਨ ਆ ਰਿਹਾ ਉਹਰਾ ਬੜਾ ਆਰਮਨਾਲ ਆ ਰਿਹਾ ਬੱਟੇ ਵਿੱਚੋਂ ਲੈ ਕੇ ਆ ਰਿਹਾ ਮਾਰ ਕੇ ਆਰਮਨਾਲ ਹੀ ਚਲਾ ਗਿਆ ਉਹ ਠੀਕ ਹੈ ਜੀ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਅਜਿਹਾ ਵੀ ਇਹ ਬਹੁਤ ਵੱਡੀ ਘਟਨਾ ਵੀ ਹੋ ਸਕਦੀ ਸੀ ਹੋ ਸਕਦਾ ਜੇ ਕੋਈ ਗਰੇਲ ਗਰੁੱਪ ਘਟਕੇ ਉਹਦਾ ਕੀ ਮਕਸਦ ਸੀ ਇਹ ਆਪਾਂ ਨੂੰ ਇਸ ਬਾਰੇ ਨਹੀਂ ਕਹਿ ਸਕਦੇ ਵੀ ਪੁਲਿਸ ਪੂਰੀ ਕਾਰਵਾਈ ਕਰੇ ਉਸ ਦੋਸ਼ੀ ਨੂੰ ਫੜ ਕੇ ਪੂਰੀ ਤਹਿਕੀਕਾਤ ਕਰੇ ਜੋ ਵੀ ਕਾਰਵਾਈ ਬਣਦੀ ਹੈ ਉਹ ਤੋਂ ਖਲਾਸਕਤੋ ਸਖਤ ਕਾਰਵਾਈ ਕਰੇ ਤਾਂ ਕਿ ਕੱਲ ਨੂੰ ਕਿਸੇ ਹੋਰ ਨਾ ਨਾ ਇਹ ਜਿ ਕਿਸੇ ਧਰਮਿਕ ਸਥਾਨ ਨਾਲ ਨਾ ਕੋਈ ਵਾਪਰੇ ਘਟਨਾ ਸਾਨੂੰ ਹੁਣ ਇੱਕ ਇਨਸੀਡੈਂਟ ਰਿਪੋਰਟ ਹੋਇਆ ਵੀ ਇਹ ਗੁਰਦੁਆਰਾ ਸਾਹਿਬ ਦੇ ਜਿਹੜੇ ਇਹਨਾਂ ਦੇ ਇੱਥੇ ਸੇਵਾਦਾਰ ਹੈਗੇ ਨੇ ਤੇ ਕਮੇਟੀ ਮੈਂਬਰਸ ਹੈਗੇ ਨੇ ਉਹਨਾਂ ਵੱਲੋਂ ਫੋਨ ਆਇਆ ਸੀਗਾ ਵੀ ਸਵੇਰੇ ਉੱਠ ਕੇ ਦੇਖਿਆ ਤਾਂ ਸ਼ੀਸ਼ੇ ਟੁੱਟੇ ਹੋਏ ਨੇ ਤੇ ਇਹਨੂੰ ਜਲਦੀ ਕਲੀਅਰ ਕਰਕੇ ਕਾਰਵਾਈ ਸਖਤੋ ਸਖਤ ਕਾਰਵਾਈ ਅਮਲ ਵਿੱਚ ਲੈਂਦੇ ਹਾਂ। ਫੋਨ ਤੇ CCTV ਦੇਖੇ ਨੇ ਜੀ ਇੱਕ ਵਾਰ ਇੱਕ ਮੁੰਡਾ ਆਉਂਦਾ ਦਿਖਦਾ ਹੈਗਾ। ਬਾਕੀ ਅੱਗੇ ਉਹ ਕਿਹੜੇ ਪਾਸੇ ਆਇਆ ਉਹਦੇ ਨਾਲ ਕੌਣ ਸੀ ਜਾਂ ਕੋਈ ਇਨਵੋਲਡ ਹੈ ਜਾਂ ਕੀ ਹੈ ਉਹਨੂੰ ਉਥੋਂ ਥੋੜਾ ਜਿਹਾ ਵੈਰੀਫਾਈ ਕਰਕੇ ਜੀ ਕਲੀਅਰ ਕਰਕੇ ਜਲਦੀ ਤੁਹਾਨੂੰ ਅਸੀਂ ਕਾਰਵਾਈ ਕਰਕੇ ਤੇ ਸਾਰੀ ਡਿਟੇਲ ਸ਼ੇਅਰ ਕਰ ਦਾਂਗੇ। ਸਰ ਨੁਕਸਾਨ ਕਿੰਨਾ ਹੋਇਆ? ਸਿਰਫ ਛਿਛੇ ਆਪਣੇ ਗੁਰਦੁਆਰਾ ਸਾਹਿਬ ਉਹ ਜਿੱਦਾਂ ਤੁਸੀਂ ਦੇਖ ਰਹੇ ਹੋ ਕਿ ਮੇਨ ਆਪਣੇ ਰੋਡ ਦੇ ਸਾਈਡ ਜਿਹੜਾ ਸ਼ੀਸ਼ਾ ਹੈਗਾ ਇਹ ਹੀ ਟੁੱਟਿਆ ਹੋਇਆ ਹੈ ਬਾਕੀ ਅੰਦਰੋਂ ਕੋਈ ਇਦਾਂ ਦੀ ਗੱਲਬਾਤ ਹੈ ਨਹੀਂ ਅੰਦਰ ਇਹਨਾਂ ਦੇ ਸੇਵਾਦਾਰ ਵਗੈਰਾ ਸਾਰੇ ਗੁਰਦੁਆਰਾ ਸਾਹਿਬ ਦੇ ਸੀ ਕਮੇਟੀ ਦੇ ਮੈਂਬਰ ਆ ਸੇਵਾਦਾਰ ਉਹ ਅੰਦਰ ਹੀ ਸੀਗੇ ਕੋਈ ਹੋਰ ਨਹੀਂ ਸਿਰਫ ਬਾਹਰੋਂ ਸ਼ੀਸ਼ੇ ਹੀ ਟੁੱਟੇ ਹੋਏ ਹਨ